ਤਾਂ ਦੇਖ ਸਕਦੇ ਹੋ, ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਇਸ ਵੇਲੇ ਮੌਜੂਦ ਆ ਤੇ ਲੰਗਰ ਛਕਦੇ ਹੋਏ ਨਜ਼ਰ ਆਇਆ। ਦੇਖੋ ਤਾਂ
welcome, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ।
ਸਰ, ਅੱਛਾ ਲੱਗਿਆ ਤੁਸੀਂ ਲੰਗਰ ਛਕ ਰਹੇ ਹੋ।
ਸਰ, ਕਮਾਲ ਹੈ, ਲੰਗਰ ਭਗਵਾਨ ਦਾ ਮਿਲਦਾ ਰਹੇ, ਹੋਰ ਕੀ ਚਾਹੀਦਾ?
ਪਰ ਸਰ, ਇਹ ਜਿਹੜੀ ਜਗ੍ਹਾ ਤੇ ਲੱਗਿਆ ਗਿਆ, ਉਹ ਤੁਹਾਨੂੰ ਲੱਗਦਾ ਨਹੀਂ ਵੀ ਸਹੀ ਜਗ੍ਹਾ ਨਹੀਂ?
ਕਿਉਂ, ਅਸੀਂ 2020 21 ਚ ਵੀ ਤਾਂ ਹੁੰਦੇ ਸੀ, ਫਿਰ ਉੱਥੇ ਵੀ ਖਾਧੇ ਅਸੀਂ ਲੰਗਰ। ਮੈਨੂੰ ਹੁਣ ਲੰਗਰ ਖਾਣ ਦਿਓ, ਜਾਣ ਦਿਓ, ਹੈ ਨਾ?
ਸ਼ਰਮਾ ਜੀ ਨੂੰ ਉਡੀਕ ਰਹੇ ਨੇ।
ਹਾਂ ਹਾਂ।
ਕਹਿੰਦੇ ਮੈਨੂੰ ਲੰਗਰ ਖਾਣ ਦਿਓ, ਫਿਲਹਾਲ ਜਾਣ ਦਿਓ, ਪਰ ਕਹਿੰਦੇ ਗੁਰੂ ਦਾ ਲੰਗਰ ਹੈ। ਦੇਖੋ, ਬਿਲਕੁਲ ਇਹ ਤਸਵੀਰ ਬਹੁਤ ਯੂਨੀਕ ਹੈ, ਦਿਲਚਸਪ ਤਸਵੀਰਾਂ ਨੇ, ਖਨੌਰੀ ਬਾਰਡਰ ਤੋਂ ਇਹ ਤਸਵੀਰਾਂ ਨੇ। ਤਾਂ ਦੇਖੋ, ਤਾਂ ਤਸਵੀਰ ਦੇਖੋ, ਤਾਂ ਇਸ ਵੇਲੇ ਲੰਗਰ ਛਕਿਆ ਜਾ ਰਿਹਾ ਖਨੌਰੀ ਬਾਰਡਰ ਤੇ। ਤਾਂ ਦੇਖ ਸਕਦੇ ਹੋ, ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਇਸ ਵੇਲੇ ਮੌਜੂਦ ਆ ਤੇ ਲੰਗਰ ਛਕਦੇ ਹੋਏ ਨਜ਼ਰ ਆਇਆ। ਦੇਖੋ ਤਾਂ
welcome, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ।
ਸਰ, ਅੱਛਾ ਲੱਗਿਆ ਤੁਸੀਂ ਲੰਗਰ ਛਕ ਰਹੇ ਹੋ।
ਸਰ, ਕਮਾਲ ਹੈ, ਲੰਗਰ ਭਗਵਾਨ ਦਾ ਮਿਲਦਾ ਰਹੇ, ਹੋਰ ਕੀ ਚਾਹੀਦਾ?
ਪਰ ਸਰ, ਇਹ ਜਿਹੜੀ ਜਗ੍ਹਾ ਤੇ ਲੱਗਿਆ ਗਿਆ, ਉਹ ਤੁਹਾਨੂੰ ਲੱਗਦਾ ਨਹੀਂ ਵੀ ਸਹੀ ਜਗ੍ਹਾ ਨਹੀਂ?
ਕਿਉਂ, ਅਸੀਂ 2020 21 ਚ ਵੀ ਤਾਂ ਹੁੰਦੇ ਸੀ, ਫਿਰ ਉੱਥੇ ਵੀ ਖਾਧੇ ਅਸੀਂ ਲੰਗਰ। ਮੈਨੂੰ ਹੁਣ ਲੰਗਰ ਖਾਣ ਦਿਓ, ਜਾਣ ਦਿਓ, ਹੈ ਨਾ?
ਸ਼ਰਮਾ ਜੀ ਨੂੰ ਉਡੀਕ ਰਹੇ ਨੇ।
ਹਾਂ ਹਾਂ।
ਕਹਿੰਦੇ ਮੈਨੂੰ ਲੰਗਰ ਖਾਣ ਦਿਓ, ਫਿਲਹਾਲ ਜਾਣ ਦਿਓ, ਪਰ ਕਹਿੰਦੇ ਗੁਰੂ ਦਾ ਲੰਗਰ ਹੈ। ਦੇਖੋ, ਬਿਲਕੁਲ ਇਹ ਤਸਵੀਰ ਬਹੁਤ ਯੂਨੀਕ ਹੈ, ਦਿਲਚਸਪ ਤਸਵੀਰਾਂ ਨੇ, ਖਨੌਰੀ ਬਾਰਡਰ ਤੋਂ ਇਹ ਤਸਵੀਰਾਂ ਨੇ। ਤਾਂ ਦੇਖੋ, ਤਾਂ ਤਸਵੀਰ ਦੇਖੋ, ਤਾਂ ਇਸ ਵੇਲੇ ਲੰਗਰ ਛਕਿਆ ਜਾ ਰਿਹਾ ਖਨੌਰੀ ਬਾਰਡਰ ਤੇ। ਤਾਂ ਦੇਖ ਸਕਦੇ ਹੋ, ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਇਸ ਵੇਲੇ ਮੌਜੂਦ ਆ ਤੇ ਲੰਗਰ ਛਕਦੇ ਹੋਏ ਨਜ਼ਰ ਆਇਆ। ਦੇਖੋ ਤਾਂ
welcome, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ।
ਸਰ, ਅੱਛਾ ਲੱਗਿਆ ਤੁਸੀਂ ਲੰਗਰ ਛਕ ਰਹੇ ਹੋ।
ਸਰ, ਕਮਾਲ ਹੈ, ਲੰਗਰ ਭਗਵਾਨ ਦਾ ਮਿਲਦਾ ਰਹੇ, ਹੋਰ ਕੀ ਚਾਹੀਦਾ?
ਪਰ ਸਰ, ਇਹ ਜਿਹੜੀ ਜਗ੍ਹਾ ਤੇ ਲੱਗਿਆ ਗਿਆ, ਉਹ ਤੁਹਾਨੂੰ ਲੱਗਦਾ ਨਹੀਂ ਵੀ ਸਹੀ ਜਗ੍ਹਾ ਨਹੀਂ?
ਕਿਉਂ, ਅਸੀਂ 2020 21 ਚ ਵੀ ਤਾਂ ਹੁੰਦੇ ਸੀ, ਫਿਰ ਉੱਥੇ ਵੀ ਖਾਧੇ ਅਸੀਂ ਲੰਗਰ। ਮੈਨੂੰ ਹੁਣ ਲੰਗਰ ਖਾਣ ਦਿਓ, ਜਾਣ ਦਿਓ, ਹੈ ਨਾ?
ਸ਼ਰਮਾ ਜੀ ਨੂੰ ਉਡੀਕ ਰਹੇ ਨੇ।
ਹਾਂ ਹਾਂ।
ਕਹਿੰਦੇ ਮੈਨੂੰ ਲੰਗਰ ਖਾਣ ਦਿਓ, ਫਿਲਹਾਲ ਜਾਣ ਦਿਓ, ਪਰ ਕਹਿੰਦੇ ਗੁਰੂ ਦਾ ਲੰਗਰ ਹੈ। ਦੇਖੋ, ਬਿਲਕੁਲ ਇਹ ਤਸਵੀਰ ਬਹੁਤ ਯੂਨੀਕ ਹੈ, ਦਿਲਚਸਪ ਤਸਵੀਰਾਂ ਨੇ, ਖਨੌਰੀ ਬਾਰਡਰ ਤੋਂ ਇਹ ਤਸਵੀਰਾਂ ਨੇ। ਤਾਂ ਦੇਖੋ, ਤਾਂ ਤਸਵੀਰ ਦੇਖੋ, ਤਾਂ ਇਸ ਵੇਲੇ ਲੰਗਰ ਛਕਿਆ ਜਾ ਰਿਹਾ ਖਨੌਰੀ ਬਾਰਡਰ ਤੇ। ਤਾਂ ਦੇਖ ਸਕਦੇ ਹੋ, ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਇਸ ਵੇਲੇ ਮੌਜੂਦ ਆ ਤੇ ਲੰਗਰ ਛਕਦੇ ਹੋਏ ਨਜ਼ਰ ਆਇਆ। ਦੇਖੋ ਤਾਂ
welcome, ਤੁਸੀਂ ਵੀ ਆ ਜਾਓ, ਤੁਸੀਂ ਵੀ ਆ ਜਾਓ।
ਸਰ, ਅੱਛਾ ਲੱਗਿਆ ਤੁਸੀਂ ਲੰਗਰ ਛਕ ਰਹੇ ਹੋ।
ਸਰ, ਕਮਾਲ ਹੈ, ਲੰਗਰ ਭਗਵਾਨ ਦਾ ਮਿਲਦਾ ਰਹੇ, ਹੋਰ ਕੀ ਚਾਹੀਦਾ?
ਪਰ ਸਰ, ਇਹ ਜਿਹੜੀ ਜਗ੍ਹਾ ਤੇ ਲੱਗਿਆ ਗਿਆ, ਉਹ ਤੁਹਾਨੂੰ ਲੱਗਦਾ ਨਹੀਂ ਵੀ ਸਹੀ ਜਗ੍ਹਾ ਨਹੀਂ?
ਕਿਉਂ, ਅਸੀਂ 2020 21 ਚ ਵੀ ਤਾਂ ਹੁੰਦੇ ਸੀ, ਫਿਰ ਉੱਥੇ ਵੀ ਖਾਧੇ ਅਸੀਂ ਲੰਗਰ। ਮੈਨੂੰ ਹੁਣ ਲੰਗਰ ਖਾਣ ਦਿਓ, ਜਾਣ ਦਿਓ, ਹੈ ਨਾ?
ਸ਼ਰਮਾ ਜੀ ਨੂੰ ਉਡੀਕ ਰਹੇ ਨੇ।
ਹਾਂ ਹਾਂ।
ਕਹਿੰਦੇ ਮੈਨੂੰ ਲੰਗਰ ਖਾਣ ਦਿਓ, ਫਿਲਹਾਲ ਜਾਣ ਦਿਓ, ਪਰ ਕਹਿੰਦੇ ਗੁਰੂ ਦਾ ਲੰਗਰ ਹੈ। ਦੇਖੋ, ਬਿਲਕੁਲ ਇਹ ਤਸਵੀਰ ਬਹੁਤ ਯੂਨੀਕ ਹੈ, ਦਿਲਚਸਪ ਤਸਵੀਰਾਂ ਨੇ, ਖਨੌਰੀ ਬਾਰਡਰ ਤੋਂ ਇਹ ਤਸਵੀਰਾਂ ਨੇ। ਤਾਂ ਦੇਖੋ, ਤਾਂ ਤਸਵੀਰ ਦੇਖੋ, ਤਾਂ ਇਸ ਵੇਲੇ ਲੰਗਰ ਛਕਿਆ ਜਾ ਰਿਹਾ ਖਨੌਰੀ ਬਾਰਡਰ ਤੇ।